ਜੇ ਸਾਰੀ ਜ਼ਿੰਦਗੀ ਰਿਸ਼ਤਾ ਨਿਭਾਉਣਾ ਹੈ, ਸਾਰੀ ਜ਼ਿੰਦਗੀ, ਜਿਨ੍ਹਾਂ ਦਾ ਜੁੜਿਆ ਹੋਇਆ ਰਿਸ਼ਤਾ ਉਹ ਵੀ ਸੁਣੋ ਤੇ ਜਿਨ੍ਹਾਂ ਨੇ ਨਵੇਂ ਜੋੜਨੇ ਨੇ ਉਹ ਵੀ ਸੁਣੋ। ਚਾਹੇ ਲੜਕੀਆਂ ਨੇ, ਚਾਹੇ ਬੀਬੀਆਂ ਵਿਆਹੀਆਂ, ਚਾਹੇ ਤੁਸੀਂ ਹੋ, ਨੋਟ ਕਰ ਲੈਣਾ ਕਿ ਜੇ ਸਾਰੀ ਜ਼ਿੰਦਗੀ ਨਿਭਾਉਣੀ ਚਾਹੁੰਦੇ ਹੋ ਨਾ, ਨਿਭਾਉਣੀ, ਤੇ ਆਪਸ ਵਿੱਚ ਬਹਿ ਕੇ ਕੁਝ ਸ਼ਰਤਾਂ ਤੈਅ ਕਰੋ, ਆਪਸ 'ਚ ਗੱਲ ਕਰੋ। ਅੱਜ ਦਾ ਸਮਾਂ ਇਦਾਂ ਦਾ, ਅੱਜ ਸ਼ਰਤਾਂ ਰੱਖਣੀਆਂ ਪੈਣਗੀਆਂ, ਗੱਲ ਖੋਲ੍ਹਣੀ ਪੈਣੀ ਹੈ। ਪਹਿਲਾਂ ਗੱਲ ਖੋਲੋ, ਗੱਲ ਕਰੋ। ਤੇ ਉਹ ਗੱਲ ਕਰਨੀ ਕੀ ਹੈ? ਪਹਿਲਾਂ ਤੇ ਇਹ ਵੇਖੋ ਵੀ ਤੁਹਾਡੇ ਲਈ ਜ਼ਰੂਰੀ ਕੀ ਹੈ, ਪ੍ਰਾਇਓਰਟੀ ਕਿਸ ਚੀਜ਼ ਨੂੰ ਦੇਣੀ ਆਪਣੀ ਜ਼ਿੰਦਗੀ ਵਿੱਚ, ਤੁਹਾਡੇ ਲਈ ਪ੍ਰਾਇਓਰਟੀ ਕਿਸ ਚੀਜ਼ ਦੀ ਹੈ, ਇਹ ਸੋਚੋ। ਆਪਸ 'ਚ ਦੋਵੇਂ ਜਣੇ ਬੈਠੋ, ਹੁਣ ਆਪਸ 'ਚ ਗੱਲ ਕਰੋ ਬਈ ਜੇ ਸਾਡੇ ਵਿੱਚ ਆਹ ਪੁਆਇੰਟ ਨੇ ਪੰਜ, ਜੇ ਇਹ ਪੰਜ ਸਾਡੇ ਵਿੱਚ ਨਹੀਂ ਹੋਣਗੇ ਤੇ ਆਪਾਂ ਨਹੀਂ ਲੜਦੇ। ਪੰਜ ਕਰ ਲਓ, ਤਿੰਨ ਕਰ ਲਓ, 10 ਕਰ ਲਓ, ਪਰ ਪਹਿਲਾਂ ਇਹ ਕਲੀਅਰ ਕਰੋ ਵੀ ਜ਼ਰੂਰੀ ਕੀ ਹੈ ਤੁਹਾਡੇ ਰਿਸ਼ਤੇ ਵਿੱਚ। ਧਿਆਨ ਨਾਲ ਗੱਲ ਨੂੰ ਨੋਟ ਕਰਨਾ ਹੈ, ਜਰਾ ਸਮਝ ਲੈਣਾ। ਵੇਖੋ, ਤੁਸੀਂ ਕਲੀਅਰ ਕਰੋ ਵੀ ਤੇਰੇ ਵਿੱਚ, ਆਪਣੇ ਦੋਨਾਂ ਦੇ ਵਿੱਚ ਤੀਜਾ ਜਾਂ ਤੀਜੀ ਨਹੀਂ ਆਉਣੀ ਚਾਹੀਦੀ। ਸਾਡੀ ਸਭ ਤੋਂ ਵੱਡੀ ਲੜਾਈ ਦਾ ਕਾਰਨ ਇੱਕ ਨੰਬਰ ਤੇ ਇਹ ਹੋਏਗਾ। ਪਹਿਲਾਂ ਕਲੀਅਰ ਕਰੋ ਬਈ ਤਾਂ ਸਾਡਾ ਡਿਵੋਰਸ ਹੋਏਗਾ, ਅੱਡ ਅੱਡ ਅਸੀਂ ਤਾਂ ਹੋਵਾਂਗੇ। ਪਹਿਲੇ ਨੰਬਰ ਤੇ ਇਹ ਹੈ, ਪ੍ਰਾਇਓਰਟੀ ਇਸ ਚੀਜ਼ ਦੀ ਹੈ। ਇੱਕ ਨੰਬਰ ਤੇ ਕਰ ਲਓ, ਪੁਆਇੰਟ ਲਿਖੋ, ਪੁਆਇੰਟ ਇੱਕ ਨੰਬਰ ਤੇ ਸਾਡੇ ਵਿੱਚ ਤੀਜਾ ਦੋਨਾਂ ਦੇ ਵਿੱਚ ਜਾਂ ਕੋਈ ਤੀਜੀ ਨਹੀਂ ਆਵੇਗੀ। ਇੱਕ ਨੰਬਰ ਹੋ ਗਿਆ। ਫਿਰ ਦੂਜਾ ਨੰਬਰ ਲਿਖੋ, ਅਸੀਂ ਇੱਕ ਦੂਜੇ ਤੋਂ ਕੋਈ ਗੱਲ ਛੁਪਾਵਾਂਗੇ ਨਹੀਂ, ਸੱਚ ਦੱਸਾਂਗੇ, ਸੱਚ। ਦੋ ਲਿਖ ਲਓ। ਤੀਜਾ ਪੁਆਇੰਟ ਇਦਾਂ ਦਾ ਲਿਖ ਲਓ ਵੀ ਇੱਕ ਦੂਜੇ ਦੀ ਪਬਲਿਕਲੀ ਅਸੀਂ ਰਿਸਪੈਕਟ ਕਰਾਂਗੇ। ਜਦੋਂ ਪਬਲਿਕ ਦੇ ਵਿੱਚ ਕਿਤੇ ਵੀ ਹੈ, ਜੇ ਅਸੀਂ ਕੁਝ ਕਹਿਣਾ ਹੋਏਗਾ, ਜੇ ਮੇਰਾ ਤੇਰੇ ਨਾਲ ਰੋਸਾ ਹੈ ਤੇ ਅੰਦਰ ਬਹਿ ਕੇ ਕਰਾਂਗੇ। ਜੇ ਮੈਂ ਤੈਨੂੰ ਕੁਝ ਕਹਿਣਾ ਹੋਏਗਾ ਅੰਦਰ ਬਹਿ ਕੇ ਕਹੂੰ, ਘਰ ਵਾਲੀ ਵੀ ਕਵੇ, ਘਰ ਵਾਲਾ ਵੀ ਕਵੇ, ਅਸੀਂ ਇੱਕ ਦੂਸਰੇ ਦੀ ਰਿਸਪੈਕਟ ਕਰਾਂਗੇ, ਪਬਲਿਕਲੀ ਇੱਕ ਇੱਕ ਦੂਜੇ ਨੂੰ ਇੱਜ਼ਤ ਦੇਵਾਂਗੇ। ਤਿੰਨ ਪੁਆਇੰਟ ਲਿਖ ਲਏ। ਹੁਣ ਜੇ ਤੁਹਾਡੇ 'ਚ ਲੜਾਈ ਹੋਈ ਹੈ, ਤੁਸੀਂ ਨੋਟ ਕਰੋ ਵੀ ਆ ਤਿੰਨ ਪੁਆਇੰਟ ਤੇ ਨਹੀਂ ਖਰਾਬ ਹੋਏ ਸਾਡੇ। ਜੇ ਤਿੰਨ ਠੀਕ ਨੇ ਫਿਰ ਮਸਲਾ ਹੱਲ ਹੋ ਸਕਦਾ।
5 ਪੁਆਇੰਟ ਨੋਟ ਕਰ ਲਓ। ਜੇ 5 ਠੀਕ ਨੇ ਫਿਰ ਐਡੀ ਵੱਡੀ ਗੱਲ ਨਹੀਂ, ਫਿਰ ਗੱਲ ਅਜੇ ਛੋਟੀ ਹੈ ਤੇ ਇਹ ਠੀਕ ਹੋ ਸਕਦੀ ਹੈ। ਇੱਥੇ ਮੈਂ ਨੋਟ ਕਰਦਾ, ਮੇਰੇ ਨਾਲ ਬਣਦੀ ਹੈ ਜੀ। ਸਾਡੇ ਕਿੰਨੇ ਪਰਿਵਾਰ ਇੱਥੇ ਰਹਿੰਦੇ ਐ, ਕਿੰਨੇ ਸਿੰਘ ਰਹਿੰਦੇ ਐ, ਕਈਆਂ ਦੀਆਂ ਆਪਸ 'ਚ ਮਾੜੀ ਮਾੜੀ ਹੋ ਜਾਂਦੀ ਕਈ ਕਦੇ ਕਦੇ ਘਰ ਵਾਲੀ ਦੀ ਘਰ ਵਾਲੇ ਨਾਲ, ਤੇ ਫਿਰ ਮੈਨੂੰ ਕਹਿਣਗੇ ਅੱਛਾ ਫਿਰ ਭਾਈ ਸਾਹਿਬ ਨੂੰ ਮਿਲੀਏ, ਬਾਬਾ ਜੀ ਨੂੰ ਮਿਲੋ, ਮੇਰੇ ਕੋਲ ਆ ਜਾਣਗੇ, ਐ ਬਹਿ ਜਾਣਗੇ ਦੋਵੇਂ। ਅੱਛਾ ਕਰੋ ਜੀ ਗੱਲ ਬਈ ਇਹ ਜੀ ਬਸ ਇਹ ਐ ਐ ਐ ਬੀਬੀ ਆਪਣਾ ਰਾਗ ਅਲਾਪਣ ਲੱਗ ਜਾਂਦੀ ਹੈ ਤੇ ਬੰਦਾ ਫਿਰ ਉਹ ਆਪਣਾ ਰਾਗ, ਇਹ ਐ ਕਰਦੀ ਹੈ, ਪੇਕੇ ਫੋਨ ਕਰੀ ਜਾਂਦੀ ਐ, ਕਰੀ ਜਾਂਦੀ ਹੈ, ਸਾਰਾ ਕੁਝ ਉਹ ਪੇਕਿਆਂ ਨੂੰ ਸਮਝਦੀ ਹੈ, ਉਹ ਕਹਿੰਦਾ, ਉਹ ਕਹਿੰਦੀ ਹੈ, ਇਹ ਸਾਰਾ ਕੁਝ ਆਪਣੀ ਮਾਂ ਨਾਲ ਹੀ ਗੱਲਾਂ ਕਰਦੀ, ਇਦਾਂ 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 ਇਦਾਂ। ਮੈਂ ਫਿਰ ਉਦੋਂ ਪੁੱਛਦਾ ਹੁੰਨਾ ਕਿ ਬੀਬੀ ਮੈਨੂੰ ਇੱਕ ਗੱਲ ਦੱਸ ਵੀ ਇਹ ਕਿਸੇ ਤੈਨੂੰ ਛੱਡ ਕੇ ਕਿਸੇ ਹੋਰ ਨਾਲ ਗੱਲ ਤਾਂ ਨਹੀਂ ਕਰਦਾ? ਨਹੀਂ ਨਹੀਂ, ਇਹ ਮੈਨੂੰ ਭਰੋਸਾ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣ, ਤੇਰੇ ਵਾਲੀਆਂ ਸਾਰੀਆਂ ਗੱਲਾਂ 'ਚ ਠੀਕ ਹੋਵੇ ਵੀ ਨਾ ਇਹ ਐਦਾਂ ਕਰੇ, ਨਾ ਇਹ ਐਦਾਂ ਕਰੇ, ਨਾ ਐਦਾਂ ਕਰੇ, ਭਲਾ ਜੇ ਇਹ ਕਿਸੇ ਹੋਰ ਨਾਲ ਗੱਲ ਕਰੇ ਫੇਰ? ਕਹਿੰਦੀ ਫਿਰ ਤੇ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਕਿਹਾ ਫਿਰ ਪਹਿਲਾਂ ਕਲੀਅਰ ਤੇ ਕਰ ਲੈ ਵੀ ਕਿਹੜੀ ਗੱਲ ਦਾ ਰੋਸਾ ਹੈ, ਆਪਸ ਵਿੱਚ ਕਲੀਅਰ ਕਰੋ, ਸੋਚ ਕੇ ਵੇਖੋ ਮਾੜਾ ਜਿਹਾ। ਜਿੰਨਾ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਮੇਰੀ ਜ਼ਿੰਦਗੀ ਦੇ ਵਿੱਚ ਘਰ ਵਾਲੀ ਦੇ ਜ਼ਿੰਦਗੀ 'ਚ ਕੋਈ ਹੋਰ ਆ ਗਿਆ, ਉਹਦਾ ਹਾਲ ਵੇਖੋ ਕੀ ਹੈ। ਤੇ ਜਿਹੜੀਆਂ ਔਰਤਾਂ ਨੂੰ ਪਤਾ ਲੱਗਦਾ ਹੈ ਕਿ ਮੇਰੇ ਘਰ ਵਾਲਾ ਉਹਦੀ ਜ਼ਿੰਦਗੀ ਦੇ ਵਿੱਚ ਮੇਰੇ ਤੋਂ ਬਿਨਾਂ ਕੋਈ ਹੋਰ ਵੀ ਹੈ, ਉਸ ਔਰਤ ਨੂੰ ਪੁੱਛ ਕੇ ਵੇਖੋ ਉਹਦੇ ਤੇ ਕੀ ਬੀਤਦੀ ਹੈ। ਤੇ ਤੁਸੀਂ ਆਪਸ ਵਿੱਚ ਬੈਠ ਕੇ ਗੱਲ ਕਰੋ ਕਿ ਸਾਡੇ ਵਿੱਚ ਆਹ ਤਿੰਨ ਗੱਲਾਂ, ਆਹ ਪੰਜ ਗੱਲਾਂ ਨਾ ਹੋਣ ਤੇ ਸਾਡੀ ਕੋਈ ਲੜਾਈ ਨਹੀਂ। ਜੇ ਅਸੀਂ ਇੱਥੇ ਤੱਕ ਨਾ ਪਹੁੰਚੇ ਫਿਰ ਅਸੀਂ ਠੀਕ ਕਰ ਲੈਣਾ ਆਪਣਾ ਰਿਸ਼ਤਾ। ਬਸ ਆਹ ਤਿੰਨ ਚਾਰ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਨਾ ਤੇਰੇ 'ਚ ਨਾ ਮੇਰੇ 'ਚ, ਸਾਡੀ ਕੋਈ ਲੜਾਈ ਨਹੀਂ ਹੋਏਗੀ। ਨਿੱਕੀ ਨਿੱਕੀ ਗੱਲ ਹੈ ਨਾ ਜਿਹੜੀ, ਉਹ ਖਤਮ ਹੋ ਜਾਏਗੀ। ਹੁਣ ਜਿਹੜਾ ਮੇਨ, ਉਹ ਜਦੋਂ ਮੈਂ ਜਿਹੜੀ ਲੜਾਈ ਨੂੰ ਗੱਲ ਕਰਦਾ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਨਹੀਂ ਇਹ ਵੀ ਬਿਲਕੁਲ ਠੀਕ ਹੈ, ਇਹਦੇ ਕਰੈਕਟਰ ਤੇ ਕੋਈ ਦਾਗ ਨਹੀਂ। ਘਰ ਵਾਲੀ ਕਹਿੰਦੀ ਹੈ ਇਹਦੇ ਕਰੈਕਟਰ ਤੇ ਵੀ ਕੋਈ ਦਾਗ ਨਹੀਂ, ਠੀਕ ਹੈ ਦੋਨੇ। ਮੈਂ ਕਹਿੰਦੇ ਬਿਲਕੁਲ ਠੀਕ ਆ। ਫਿਰ ਲੜਾਈਆਂ ਕਿਹੜੀਆਂ ਗੱਲਾਂ ਦੀਆਂ ਨੇ? ਬਸ ਇਹ ਐਂ ਕਰਦਾ, ਇਹਨੇ ਫੋਨ ਕਰ ਲਿਆ, ਇਹਨੇ ਫੋਨ ਕਰ ਲਿਆ, ਨਿੱਕੀਆਂ ਨਿੱਕੀਆਂ ਗੱਲਾਂ। ਇਹ ਨਿੱਕੀਆਂ ਨਿੱਕੀਆਂ ਗੱਲਾਂ ਛੱਡੋ। ਜਿੱਦਣ ਅਗਲਾ ਲਕਸ਼ਮਣ ਰੇਖਾ ਪਾਰ ਕਰੂ ਉਹਦੇ ਕਰਾਂਗੇ ਗੱਲ, ਜਿਹਦੇ ਅਗਲੀ ਕਰੂ ਉਦਣ ਪੰਗਾ ਪਾਓ। ਕਈ ਮਸਲੇ ਐਡੇ ਵੱਡੇ ਨਹੀਂ ਹੁੰਦੇ ਜਿੱਡੇ ਵੱਡੇ ਅਸੀਂ ਘਰਾਂ ਦੇ ਵਿੱਚ ਬਣਾ ਲੈਂਦੇ ਆ। ਉਹ ਐਡੀਆਂ ਵੱਡੀਆਂ ਗੱਲਾਂ ਨਹੀਂ ਨੇ।
10 ਮਿੰਟ ਵੱਧ ਲਾ ਆਇਆ, ਅੱਧਾ ਘੰਟਾ ਲੇਟ ਹੋ ਗਿਆ, ਆ ਇਦਾਂ ਹੋ ਗਿਆ, ਇਹ ਵੱਡੇ ਮਸਲੇ ਨਹੀਂ। ਵੱਡਾ ਮਸਲਾ ਹੈ ਜਿਹੜੀ ਪ੍ਰਾਇਓਰਟੀ ਦੇ ਜਿਹੜੇ 3 ਪੁਆਇੰਟ ਨੇ, ਇਹਨੇ ਉਹਨਾਂ ਤਿੰਨਾਂ ਪੁਆਇੰਟਾਂ ਵਿੱਚੋਂ ਗਲਤੀ ਕੀਤੀ ਹੈ। ਇਹਨੇ ਤੀਜਾ ਕਰ ਲਿਆ, ਜਰ ਲਿਆ, ਦੂਜਾ ਕਰ ਲਿਆ, ਇਹ ਇਦੂੰ ਵੀ ਵੱਡੀ ਗੱਲ ਹੈ। ਤੇ ਜੇ ਤੀਜਾ ਕਰ ਲਿਆ, ਹੁਣ ਤਲਾਕ ਹੋਊ ਸਾਡਾ। ਪਰ ਪਹਿਲਾਂ ਇਹ ਤੇ ਕਲੀਅਰ ਕਰ ਲਿਓ ਵੀ ਤੈਨੂੰ 3 ਪੁਆਇੰਟ ਹੈ ਤੁਹਾਡੇ ਕਿਹੜੇ ਹੈ, ਤੁਹਾਡੀ ਚਾਹੀਦਾ ਤੁਹਾਨੂੰ ਕੀ ਹੈ, ਚਾਹੁੰਦੇ ਕੀ ਹੈ ਤੁਸੀਂ। ਬਹੁਤਿਆਂ ਨੂੰ ਤੇ ਇਹੀ ਨਹੀਂ ਪਤਾ ਵੀ ਸਾਡੇ ਵਿੱਚ ਆਪਸ 'ਚ ਅਸੀਂ ਚਾਹੁੰਦੇ ਕੀ ਹੈ ਇੱਕ ਦੂਜੇ ਤੋਂ। ਇੱਕ ਕਦੇ ਕਲੀਅਰ ਨਹੀਂ ਕੀਤਾ ਸਾਡੇ ਵਿੱਚ ਤੇ ਸਾਡੇ ਪੰਜਾਬੀਆਂ 'ਚ ਤੇ ਸਾਡੇ ਪਿੰਡਾਂ ਵਾਲਿਆਂ 'ਚ ਤੇ ਬਿਲਕੁਲ ਹੀ ਨਹੀਂ। ਪਿੰਡਾਂ ਵਾਲਿਆਂ 'ਚ ਤੇ ਬਿਲਕੁਲ ਨਹੀਂ। ਵੱਡੇ ਮੁੰਡਿਆਂ ਨਾਲ ਗੱਲਾਂ ਬਾਤਾਂ ਕਰ ਲੈਣੀਆਂ ਨੇ, ਬਹਿ ਲੈਣਾ, ਸੁਣ ਲੈਣਾ, ਉਹ ਇਹ ਤੇ ਤੇਰਾ ਰੋਹਬ ਨਹੀਂ ਮੰਨਦੀ, ਇਹ ਤੇ ਤੇਰੀ ਗੱਲ ਨਹੀਂ ਮੰਨਦੀ, ਇਹ ਤੇ ਤੇਰੀ ਇੱਜ਼ਤ ਨਹੀਂ ਕਰਦੀ, ਇਹ ਤੇ ਤੈਨੂੰ ਐਂ ਕਰਦੀ ਹੈ, ਬਸ ਇੰਨੇ ਨਾਲ ਹੀ ਭੜਕ ਜਾਂਦੇ ਆ। ਤੇ ਬੀਬੀਆਂ ਨੂੰ ਵੀ ਅਗਲੇ ਨੇ ਦੋ ਚਾਰ ਗੱਲਾਂ ਇਦਾਂ ਦੀਆਂ ਕਹਿ ਦੇਣੀਆਂ ਨੇ, ਉਹ ਵੀ ਛੇਤੀ ਭੜਕ ਜਾਂਦੀਆਂ ਨੇ। ਤਾਂ ਕਰਕੇ ਆਪਣੇ ਰਿਸ਼ਤੇ ਨੇ ਜਿਹੜੇ, ਉਹਦੇ ਵਿੱਚ ਕਿਸ ਚੀਜ਼ ਨੂੰ ਪ੍ਰਾਇਓਰਟੀ ਦੇਣੀ ਹੈ, ਇਹ ਜ਼ਰੂਰੀ ਸੋਚੋ। ਇਹ ਹੱਦ ਕੋਈ ਪਾਰ ਨਾ ਕਰੇ। ਹੱਦ ਬਣਾਓ, ਹੱਦ ਆਪਸ 'ਚ ਬਹਿ ਕੇ ਬਣਾਓ। ਜਦੋਂ ਵਿਆਹ ਹੁੰਦਾ ਉਦੋਂ ਬਣਾਓ, ਪਹਿਲੇ ਦਿਨ ਗੱਲ ਕਰੋ ਵੀ ਆਹ ਹੱਦ ਨਹੀਂ ਟੱਪਣੀ, ਆਹ 5 ਪੁਆਇੰਟ ਆਪਾਂ ਨਹੀਂ ਗਲਤ ਕਰਨਾ, ਇੱਕ ਦੂਜੇ ਨੂੰ ਸੱਚ ਦੱਸਾਂਗੇ, ਤੀਜਾ ਤੀਜੀ ਜ਼ਿੰਦਗੀ 'ਚ ਨਹੀਂ ਆਊ, ਇੱਕ ਦੂਜੇ ਦੀ ਰਿਸਪੈਕਟ ਕਰਾਂਗੇ। ਇਦਾਂ ਦੇ 5 ਪੁਆਇੰਟ ਬਣਾ ਲਓ, ਜਿਹੜੇ ਤੈਨੂੰ ਠੀਕ ਲੱਗਦੇ ਨੇ 5 ਬਣਾ ਲੈ, ਬਸ। ਇਹਨੂੰ ਨਾ ਕੋਈ ਕੱਟ ਵੱਢ ਕਰੇ, ਇਹਨੂੰ ਨਾ ਕੋਈ ਕੱਟੇ। ਤੇ ਇੱਕ ਗੱਲ ਹੋਰ ਵੀ ਮੈਂ ਕਹਿ ਦਿਆਂ, ਥੋੜੀ ਜਿਹੀ ਚੁਭੇਗੀ ਪਰ ਸੁਣ ਲਿਓ। ਘਰ ਵਾਲੀ ਪਿੱਛੇ ਬੇਬੇ ਬਾਪੂ ਦੀ ਗੱਲ ਚੱਲ ਰਹੀ ਸੀ ਤੇ ਉਹ ਆਪਸ 'ਚ ਲੜ ਰਹੇ ਨੇ ਦੋਨੇ, ਇਹ ਐ ਨਹੀਂ ਕਰਦੇ, ਐ ਨਹੀਂ ਕਰਦੇ, ਇਹ ਬੇਬੇ ਐ ਕਹਿੰਦੀ ਐ, ਐ ਕਹਿੰਦੀ ਐ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਅੱਡ ਅੱਡ ਹੋਣ ਨੂੰ ਫਿਰਦੇ ਹੋ? ਕਹਿੰਦੇ ਹਾਂ। ਮੈਂ ਕਿਹਾ ਭਲਾ ਜੇ ਤੂੰ ਬੇਬੇ ਨੂੰ ਸਾਈਡ ਤੇ ਲਿਜਾ ਕੇ ਜਾਂ ਬਾਪੂ ਨੂੰ ਸਾਈਡ ਤੇ ਲਿਜਾ ਕੇ ਕਵੇਂ ਵੀ ਬਾਪੂ ਮੇਰੇ ਪਿੱਛੇ ਬੇਬੇ ਨੂੰ ਛੱਡ ਦੇ, ਬਸ ਇਹਨੂੰ ਛੱਡ। ਮੈਂ ਕਿਹਾ ਬਾਪੂ ਬੇਬੇ ਨੂੰ ਛੱਡ ਦੂ? ਕਹਿੰਦਾ ਨਾ, ਕਦੇ ਵੀ ਨਹੀਂ ਛੱਡ ਸਕਦਾ। ਮੈਂ ਕਿਹਾ ਬੇਬੇ ਨੂੰ ਪੁੱਛ ਲੈ ਵੀ ਬੇਬੇ ਤੂੰ ਬਾਪੂ ਨਾਲ ਨਹੀਂ ਜਾਣਾ, ਬਾਪੂ ਅੱਡ ਹੁੰਦਾ ਇਹਨੂੰ ਇਕੱਲੇ ਨੂੰ ਜਾਣ ਦੇ, ਤੂੰ ਮੇਰੇ ਕੋਲ ਰਹਿਣਾ। ਮੈਂ ਕਿਹਾ ਤੇਰੀ ਬੇਬੇ ਬਾਪੂ ਨੂੰ ਛੱਡ ਦੂ? ਕਹਿੰਦੇ ਨਾ। ਮੈਂ ਕਿਹਾ ਜੋੜੀ ਤੋੜ ਲੈਣਗੇ? ਕਹਿੰਦੇ ਤੋੜਦੇ ਨਹੀਂ। ਮੈਂ ਕਿਹਾ ਤੂੰ ਕਿਉਂ ਤੋੜੀ ਜਾਂਦਾ ਫਿਰ? ਜਦੋਂ ਉਹ ਆਪਣੀ ਜੋੜੀ ਨਹੀਂ ਤੋੜ ਰਹੇ ਜਿਹੜੇ 50 ਸਾਲਾਂ ਦੇ ਵਿਆਹੇ ਐ, ਤੇ ਤੂੰ 5 ਸਾਲਾਂ ਦਾ ਹੁਣੀ ਤੋੜੀ ਜਾਂਦਾ। ਉਹ ਅੱਡ ਅੱਡ ਨਹੀਂ ਹੋ ਰਹੇ ਤੇਰੇ ਕਰਕੇ, ਉਹ ਅੱਡ ਅੱਡ ਨਹੀਂ ਹੋਣਾ ਚਾਹੁੰਦੇ। ਉਹ ਕਹਿੰਦੇ ਸਾਡੀ ਜੋੜੀ ਹੈ, ਤੂੰ ਜ਼ੋਰ ਲਾ ਲੈ। ਕਈ ਆ ਪੁਰਾਣੇ ਜਿਹੜੇ ਵਿਆਹੇ ਆ ਨਾ, ਪੁੱਛ ਕੇ ਵੇਖ ਲਓ ਵੀ ਬੀਬੀ ਤੂੰ ਇੱਥੇ ਮੇਰੇ ਨਾਲ ਰਹਿਣਾ, ਉਹ ਕਹੂਗੀ ਨਾ ਮੈਂ ਤੇਰੇ ਪਿਓ ਨਾਲ ਜਾਊਂ, ਜੇ ਤੇਰੀ ਪਿਓ ਨਾਲ ਨਹੀਂ ਬਣਦੀ ਮੈਂ ਚੱਲੀ, ਸਾਡੀ ਜੋੜੀ ਹੈ। ਜੇ ਉਹ ਸਰਦਾਰ ਹੈ ਤਾਂ ਮੈਂ ਸਰਦਾਰਨੀ ਹੈ, ਜੇ ਉਹਦੀ ਇੱਜ਼ਤ ਹੈ ਤਾਂ ਮੇਰੀ ਇੱਜ਼ਤ ਹੈ।
ਤੇ ਤੁਹਾਨੂੰ ਮੈਂ ਬੇਨਤੀ ਇਹ ਕਰਨੀ ਹੈ ਵੀ ਆਪਣੀ ਜੋੜੀ ਹੈ ਜਿਹੜੀ ਤੁਹਾਡੀ, ਇਹਦੇ ਵੱਲ ਜ਼ਿਆਦਾ ਧਿਆਨ ਦਿਓ। ਮਾਂ ਪਿਓ ਦੀ ਜੋੜੀ ਰਹੀ ਹੈ, ਉਹਨਾਂ ਨੇ ਆਪਣਾ ਖਾਇਆ, ਹੰਢਾਇਆ, ਖੁਸ਼ ਨੇ, ਉਹਨਾਂ ਦੀ ਰਿਸਪੈਕਟ ਕਰੋ। ਪਰ ਨਾਲ ਜਿਹੜਾ ਨਵਾਂ ਰਿਸ਼ਤਾ ਜੁੜਿਆ, ਜਿਹਨੇ ਸਾਰੀ ਜ਼ਿੰਦਗੀ ਨਿਭਾਉਣੀ ਹੈ, ਉਹਦੇ ਵੱਲ ਵੀ ਖਿਆਲ ਕਰਨਾ ਪੈਣਾ ਹੈ, ਉਹਦੇ ਵੱਲ ਵੀ ਧਿਆਨ ਦੇਣਾ ਪੈਣਾ। ਮਾਤਾ ਪਿਤਾ ਦੀ ਰਿਸਪੈਕਟ ਤੇ ਹੈ ਹੀ ਹੈ, ਪਰ ਕਿਤੇ ਨਾ ਕਿਤੇ ਜਿਹਦੇ ਨਾਲ ਜ਼ਿੰਦਗੀ ਕੱਢਣੀ ਹੈ ਸਾਰੀ, ਉਸ ਰਿਸ਼ਤੇ ਦੇ ਵਿੱਚ ਬਾਕੀ ਕਲੀਅਰ ਕਰ ਲਓ ਵੀ ਸਾਡੇ ਰਿਸ਼ਤੇ ਵਿੱਚ ਜ਼ਰੂਰੀ ਕੀ ਹੈ, ਜ਼ਿੰਦਗੀ ਸੌਖੀ ਹੋ ਜਾਏਗੀ। ਆਪਣਾ ਮਾਈਂਡ ਡਿਵੈਲਪ ਕਰੋ, ਬਹਿ ਕੇ ਗੱਲ ਕਰ ਲਓ, ਆਹ ਹੱਦ ਨਹੀਂ ਟੱਪਣੀ ਬਸ। ਜਦੋਂ ਗੱਲ ਕੀਤੀ ਹੁੰਦੀ ਹੈ ਨਾ, ਕਈ ਵਾਰੀ ਜਦੋਂ ਆਪਾਂ ਲਿਖ ਲਿਖਾ ਕਰਦੇ ਆ, ਕਿਸੇ ਠੇਕੇਦਾਰ ਨੂੰ ਠੇਕਾ ਦਿੰਦੇ ਆ, ਕਿਸੇ ਕਾਰੀਗਰ ਨਾਲ ਗੱਲ ਕਰਦੇ ਆ, ਜਿੱਦਣ ਬਹਿ ਕੇ ਕਰਦੇ ਆ ਨਾ ਵੀ ਆਹ ਸ਼ਰਤਾਂ ਨੇ ਸਾਡੀਆਂ, ਇਦੂੰ ਥੱਲੇ ਹੋਇਆ ਕੋਈ ਗੱਲ ਨਹੀਂ, ਪਰ ਇੱਥੇ ਤੱਕ ਨਾ ਜਾਈਂ, ਤੂੰ ਇੱਥੇ ਤੱਕ ਨਾ ਜਾਈਂ। ਹੁਣ ਕਈਆਂ ਦੀ ਜ਼ਿੰਦਗੀ 'ਚ ਮਾੜੀ ਮਾੜੀ ਗੱਲ ਦੀ ਨੋਕ ਝੋਕ ਹੈ, ਤੂੰ ਉੱਥੇ ਕਿਉਂ ਚਲਿਆ ਗਿਆ, ਤੂੰ ਐ ਕਿਉਂ ਕਰ ਲਿਆ, ਤੂੰ ਐ ਕਿਉਂ ਕਰ ਲਿਆ। ਨਿੱਕੀ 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 ਗੱਲ ਤੇ ਲੜ ਰਹੇ ਨੇ, ਹਰ ਵੇਲੇ ਹਰ ਸਮੇਂ ਝਗੜਾ ਕਰ ਰਹੇ ਨੇ। ਤਾਂ ਕਰਕੇ ਆਪਣੇ ਰਿਸ਼ਤੇ ਦੇ ਵਿੱਚ ਜ਼ਰੂਰੀ ਕੀ ਹੈ ਇਹ ਪੱਕਾ ਕਲੀਅਰ ਕਰ ਲਓ ਵੀ ਆਹ ਜ਼ਰੂਰੀ ਹੈ ਬਸ, ਆਹ ਸ਼ਰਤਾਂ ਨੇ, ਆਹ ਜ਼ਰੂਰੀ ਹੈ, ਇਹ ਤੋਂ ਥੱਲੇ ਨਹੀਂ ਸਰਨਾ, ਇੰਨੀ ਇੱਥੇ ਤੱਕ ਤੇ ਰਹਿਣਾ ਪਏਗਾ। ਪੱਕਾ ਕਲੀਅਰ ਕਰੋ, ਹਮੇਸ਼ਾ ਖੁਸ਼ ਰਹਾਂਗੇ, ਹਮੇਸ਼ਾ ਚੜ੍ਹਦੀ ਕਲਾ ਚ ਰਹਾਂਗੇ।